ਅਦੇਪੂ ਪੰਜਾਬ ਦੇ ਵਿੱਚ ਸਰ ਉਹਦੇ ਕੁੜੀ ਵੱਲੋਂ ਦੋ ਐਫਆਈਆਰ ਨੇ ਇੱਕ ਅਬਹੋਰ ਦੇ ਵਿੱਚ ਐਫਆਈਆਰ ਹੈ ਸੇਮ 376 ਦੀ ਇੱਕ ਅੰਬਲੀ ਸਰ ਦੇ ਵਿੱਚ ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬਹੋਰ ਵਾਲੀ ਜਿਹੜੀ ਐਫਆਈਆਰ ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬਹੋਰ ਆ ਗਈ ਔਰ 24 ਸਾਲ ਦੀ ਕੁੜੀ ਨੂੰ ਲੱਗਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਦੇ ਕਿ ਮੈਂ ਤੇਰ ਨਾਲ ਵਿਆਹ ਕਰ ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ ਲਿਖੀ ਆ ਜੀ ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ ਮੇਰੀਆਂ ਨਿਊਡ ਫੋਟੋਸ ਮੰਗਦਾ ਸੀ ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ ਇਹ ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਆਡੀ ਮੀਡੀਆ ਰਹੀ ਜੇਕਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ ਇੱਕ ਸਿਆਣੀ ਕੁੜੀ ਇੱਕ ਅੱਛੇ ਘਰ ਦੀ ਕੁੜੀ ਨੂੰ ਜੇਕਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ ਪਹਿਲੀ ਗੱਲ ਤੋਂ ਰਿਪਲਾਈ ਹੀ ਨਹੀਂ ਕਰੇਗੀ ਬਲੌਕ ਕਰਨ ਦੇ ਬਾਅਦ ਹੀ ਕਰਲਾ ਤਾਂ ਉਹ ਇੱਥੇ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸ ਇਹ ਲੱਗਦਾ ਕਿ ਜੋ ਸੁਸਾਇਸਾਈਡ ਦਾ ਥੈਟ ਦੇਣਾ ਵੀ ਇੱਕ ਫੈਕਟ ਹੈ ਕਿ ਲੱਗਦਾ ਜੀ ਉੱਤੇ ਵੀ ਮਾਮਲਾ ਸਰ ਅਸੀਂ 309 ਦੀ ਐਫਆਈਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ ਅਸੀਂ ਕੋਈ ਵੀ ਐਫਆਈਆਰ ਕਰਵਾ ਰਹੇ ਹਾਂ ਦਿੱਤੀ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਕੋਈ ਐਕਸ਼ਨ ਨਹੀਂ ਹੈ ਇਹਦਾ ਇਹਦਾ ਕਿਉਂ ਹੋ ਰਿਹਾ ਸਮਝ ਨਹੀਂ ਆਦਾ ਸਰ ਬੀਿੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ ਸਰ ਬੀਿੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ ਡੈਫੀਨਿਟਲੀ ਕੀਤਾ ਜਾ ਰਿਹਾ ਸਰ ਉਹ ਕਿਉਂਕਿ ਮ ਫਾਈਲਰ ਬੜੋ ਗੇਤਾ ਉਹਦੀ ਐਫ ਆਰ ਚ ਕੋਈ ਇਫੈਕਟ ਨਹੀਂ ਹੈ ਕੋਈ ਸ਼ਕਤੀ ਨਹੀਂ ਹੈ ਕਿ ਹਾਂ ਮੈਂ ਮੱਧ ਪ੍ਰਦੇਸ਼ ਦੀ ਕੁੜੀ ਆ ਜੀ ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਵਿਆਹ ਤੇ ਮੈਰਿਜ ਕਰਵਾਉਣ ਆ ਗਈ ਕਮਾਲ ਹੈ ਯਾਰ ਕੀ ਲੱਗਦਾ ਹੈ ਕਿ ਨੌਜਵਾਨਾਂ ਨੂੰ ਇਸ ਬਾਰੇ ਸੂਚਿਤ ਰਹਿਣਾ ਚਾਹੀਦਾ ਜੀ ਇਹ ਮੇਰੀ ਤੁਹਾਡੇ ਮੀਡੀਆ ਰਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ ਮੈਂ ਮੁੰਡੇ ਦੀ ਗੱਲ ਨਹੀਂ ਕਰਦਾ ਕੁੜੀਆਂ ਦੀ ਵੀ ਗੱਲ ਕਰਦਾ ਚਾਹੇ ਮੁੰਡੇ ਚਾਹੇ ਕੁੜੀਆਂ ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਇਮਿਊਲੇਟ ਕਰ ਰਿਹਾ ਪਹਿਲੀ ਗੱਲ ਤਾਂ ਨੂੰ ਤੁਰੰਤ ਬਲੌਕ ਕਰੋ ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਦੋਂ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ। ਓਕੇ ਸਿੰਘ ਓਂਕਾਰ ਦਾ ਕਦਰ ਮੈਂ ਤੁਹਾਡੇ ਅਗੇ ਇਹ ਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਰ ਨੇ ਕੇਸ ਕੀਤਾ ਸੀ ਉਹ ਲੜਕੇ ਦੀ 17 ਸਾਲ ਸੀ। ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਐ ਇੰਸਟਾਗ੍ਰਾਮ ਤੇ ਜਾਂ ਪਬਜੀ ਗੇਮ ਖੇਡਦੇ ਨੇ ਉਹਨਾਂ ਕੀ ਗੁਜਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ ਇਹ ਛੋਟੇ ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਆਪਸ ਵਿੱਚ ਕੋਈ ਹੈ ਕੀ ਆਈਡੀਆ ਇੰਸਟਾਗ੍ਰਾਮ ਤੇ ਇੰਸਟਾਗ੍ਰਾਮ ਤੇ ਮਿਲੇ ਹਾਂਜੀ ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ ਇਹ ਇਹ ਵੀਡੀਓ ਬਣਾਉਣ ਦਾ ਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ ਇਹਨੇ ਵੀਡੀਓ ਦੀ ਕਾਫੀ ਚੜ ਗਈ ਜਿੱਥੇ ਇਹਨੂੰ ਹਾਏ ਦੇ ਹੈਲੋ ਦੀ ਇਹਨੂੰ ਇੱਕ ਰਿਕਵੈਸਟ ਆਈ ਇਹਨੇ ਪਹਿਲੇ ਕੀਤੀ ਨਹੀਂ ਫਿਰ ਉਹਨੇ ਉਹਨੇ ਫਿਰ ਦੁਆਰਾ ਤੇ ਇਹਨੂੰ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਏ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਅਗੋ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਕਿ ਫਸਟ ইয়ার ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅਗੋ ਪਿਗਲ ਜਾਂਦੇ ਨੇ ਤੇ ਹੁਣ ਬੇਟਾ ਜਿਹੜਾ ਸਰੂ ਰੈਸਟੇ ਦੀ 498 ਦਾ ਪਰਚਾ ਹੋ ਚੁੱਕਿਆ ਹੈ ਉਹਦੇ ਤੇ ਹੁਣ ਇਹ ਬیل ਆਈ ਹੋਈ ਹੈ ਹਾਂਜੀ ਹਾਂਜੀ ਉਹ ਉਹਦੇ ਤੇ ਫਿਲਹਾਲ ਡੀ ਡਿਵੀਜ਼ਨ ਵੂਮਨ ਸੈਲ ਦੇ ਵਿੱਚ ਉਹਦੇ ਕੇਸ ਹੋਇਆ 498 ਇਹਦਾ ਤੇ ਇਸ ਵੇਲੇ ਉਹ ਅਰੈਸਟ ਹੀ ਹੈ ਲੜਕਾ ਪੁਲਿਸ ਕਸਟਡੀ ਚ ਹੀ ਗਏ ਨਹੀਂ ਹਾਂਜੀ ਕੱਸੀ ਉਹਦੀ ਬੇਲ ਲਗਾਈ ਹੈ ਹੁਣ ਦੇਖੋ ਹੁਣ ਅਫਸਰ ਇਹ ਇਸ ਤਰ੍ਹਾਂ ਦੇ ਮੌਕੇ ਜਿਹੜੇ ਨੇ ਉਹ ਕਾਬੂ ਵਿੱਚ ਆ ਜਾਂਦੇ ਨੇ ਹਾਂਜੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਵੀ ਕਾਬੂ ਵਿੱਚ ਆਇਆ ਕਿ ਏਜੀ ਇਦਾਂ ਦੀ ਹੁੰਦੀ ਹੈ ਕਿ ਸਪਲਿਟ ਨਿੱਪ ਬਹਿਕਾਵੇ ਜੂਆ ਤੇ ਏਜੀ ਇਹੋ ਜੀ ਹੁਣ ਅਸੀਂ ਆਪਣਾ ਸੋਚਿਆ ਵੀ 19 ਸਾਲ ਚ ਸਾਨੂੰ ਕੀ ਪਤਾ ਸੀ ਕੁਝ ਵੀ ਨਹੀਂ ਸੀ 19 20 ਸਾਲ ਚ ਸਾਨੂੰ ਪਤਾ ਨਹੀਂ ਸਾਨੂੰ ਪਤਾ ਲੱਗਾ 24 25 ਸਾਲ ਤੋਂ ਬਾਅਦ ਤੁਹਾਡੇ ਬੱਚੇ ਨੇ ਮੇਰੇ ਇਸ ਤਰ੍ਹਾਂ ਗੱਲ ਕਰ ਚੁੱਕੇ ਨਹੀਂ ਕੁਝ ਨਹੀਂ ਪਤਾ ਲੱਗਾ ਸਿਰ ਸਾਨੂੰ ਉਹਦਾ ਪਤਾ ਲੱਗਾ ਜਦੋਂ ਮੌਕਾ ਪੜੇ ਸਾਡੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈਏ ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ ਅਈ ਤੇ ਹੈਰਾਨ ਹੋ ਗਏ ਸਾਡੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਭਾਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂਗਾ ਉਹ ਬਹੁਤ ਕੋਰੇ ਜਾਣ ਤੋਂ ਪਹਿਲਾਂ ਤਿੰਨ ਚਾਰ ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰਿਆ ਮੈਂ ਉਸ ਤੋਂ ਤੁਸੀ ਦੁੱਤਾਂ ਨੂੰ ਨਾ ਕੁਝ ਨਹੀਂ ਪਤਾ ਕਿਸੇ ਚੀਜ਼ ਦਾ ਨਹੀਂ ਪਤਾ ਜਦੋਂ ਦੋਵਾਂ ਦਾ ਵਿਆਹ ਹੋਇਆ ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਨਹੀਂ ਕੋਈ ਜਾਣਕਾਰੀ ਨਹੀਂ ਸੀ ਨਾ ਅਸੀਂ ਗਏ ਆ ਤੇ ਨਾ ਲੜਕੀ ਇਹ ਕੁਲਸ ਵਾਲਿਆਂ ਨੂੰ ਕਾਫੀ ਕਹਿੰਦੇ ਰਹੇ ਆ ਭਾਈ ਇਹ ਲੜਕੀ ਦੀ ਇਨਕੁਆਰੀ ਇੱਕ ਵਾਰੀ ਕਰੋ ਇਹਦਾ ਸਕੈਨ ਕਰੋ ਇੱਕ ਵਾਰੀ ਉਹਦੇ ਵੀ ਮਾਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ ਕੁਛ ਇਹ ਕੀ ਗੱਲ ਹੈ ਕੀ ਪਰ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੁਝ ਨਹੀਂ ਸੁਣਿਆ ਸਿਰਫ ਸਾਡੇ ਦੇ ਪ੍ਰੈਸ਼ਰ ਸੀ ਜਾਂ 376 ਦਾ ਪੱਟਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ ਤੇ 6 ਸਾਲ ਦਾ ਲੜਕਾ ਤਾਂ ਵੇਰ ਨਹੀਂ ਹੈਗੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ ਅਸੀਂ ਡਰ ਕੇ ਵੀ 6 20 ਸਾਲਾਂ ਹੀ ਮੁੰਡੇ ਦੀ ਕਿੱਥੇ ਸ਼ਕਲ ਦੇਖਾਂਗੇ 20 ਸਾਲ ਤੋਂ ਬਾਅਦ ਇਹ ਆਏਗਾ ਤੁਹਾਨੂੰ ਕੀ ਪਤਾ ਲੱਗੇ ਫਿਰ ਇਸ ਕਰਕੇ ਇਹੀ ਕਿਹਾ ਸਾਨੂੰ ਨਹੀਂ ਪਤਾ ਜੀ ਜੋ ਮਰਜੀ ਫਿਰ ਜੀ ਹੁਣ ਤੁਸੀਂ মিডিਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲ ਅਸੀਂ মিডিਆ ਅਗੇ ਇਹੀ ਮੰਗ ਕਰਦੇ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498ਏ ਦਾ ਪੱਤਾ ਹੈ ਉਹਨੂੰ ਰੱਦ ਕੀਤਾ ਜਾਵੇ ਦੂਸਰਾ ਜਿਹੜੀ ਇਹ ਗੀ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ ਇਸ ਕੁੜੀ ਤੇ ਕਾਰਵਾਈ ਹੋਵੇ ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ ਲੜਕੀਆਂ ਦਾ ਬਚਾਅ